ਮਤਾ ਪਾਇਆ ਗਿਆ ਮੁੱਦੋ ਸੰਗਤੀਆ ਦੀ ਅ, ਜਿਹੜੀ ਪੰਚਾਇਤ ਆ, ਉਹਨਾਂ ਨੇ ਇੱਕ ਕਿ ਪ੍ਰਵਾਸੀ ਇੱਥੇ ਨਹੀਂ ਰਹਿਣਗੇ, ਕੋਈ ਹੈਗਾ ਤਾਂ ਉਹਨਾਂ ਦਾ ਆਧਾਰ ਕਾਰਡ ਨਹੀਂ ਬਣੂਗਾ, ਵੋਟਰ ਕਾਰਡ ਨਹੀਂ ਬਣੂਗਾ ਤੇ ਜਿਹੜੇ ਹੈਗੇ ਉਹਨਾਂ ਨੂੰ ਬਾਹਰ ਜਾਣ ਵਾਸਤੇ ਸਮਾਂ ਦੇ ਦਿੱਤਾ ਗਿਆ।
ਮੁੱਦੋ ਸੰਗਤੀਆਂ ਪਿੰਡ ਵਾਸੀਆਂ ਦੀ ਜਾਂ ਜਿਹੜੇ ਉੱਥੇ ਪੁਰਾਣੇ ਵਸਨੀਕ ਹੈ ਪਿੰਡ ਦੇ, ਉਹਨਾਂ ਦੀ ਕੋਈ ਮਜਬੂਰੀ ਹੋਣੀ ਹੈ ਜਿਹੜਾ ਉਹਨਾਂ ਨੇ ਇਹੋ ਜਿਹਾ ਮਤਾ ਪਾਇਆ ਕਿ ਪ੍ਰਵਾਸੀਆਂ ਦੇ ਨਾ ਆਧਾਰ ਕਾਰਡ ਬਣਨਗੇ, ਨਾ ਉਹਨਾਂ ਨੂੰ ਉੱਥੇ ਵੋਟਰ ਕਾਰਡ ਬਣਨਗੇ, ਨਾ ਉਹਨਾਂ ਨੂੰ ਕੋਈ ਜ਼ਮੀਨ ਵੇਚੇਗਾ। ਇਹੋ ਜਿਹੀ ਕੋਈ ਮਜਬੂਰੀ ਹੋਣੀ ਹੈ। ਮੈਂ ਉਸ ਪਿੰਡ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ, ਇਹ Punjab ਹੈ, ਗੁਰੂ ਮਹਾਰਾਜ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਤਾਂ ਸਰਬ ਸਾਂਝੀ ਵਾਰਤਾ ਦੀ ਗੱਲ ਕੀਤੀ ਗਈ ਹੈ। ਇਸ ਤਰ੍ਹਾਂ ਹੀ ਇਹ ਜਿਹੜੇ ਪ੍ਰਵਾਸੀ ਸਾਡੇ ਆਉਂਦੇ ਨੇ, Punjab ਦੀ ਆਰਥਿਕਤਾ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਪਾਉਂਦੇ ਨੇ, ਸਾਡੀ ਖੇਤੀ ਨੂੰ ਜਿਹੜੀ ਪ੍ਰਫੁੱਲਿਤ ਹੋ ਰਹੀ ਹੈ ਇਹਨੂੰ ਪ੍ਰਫੁੱਲਿਤ ਕਰਨ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਪਾਉਂਦੇ ਨੇ। ਮੈਨੂੰ ਲੱਗਦਾ ਕਿ ਆਰਥਿਕਤਾ ਦਾ ਵੀ ਸਾਡੀ ਬਹੁਤ ਵੱਡਾ ਇੱਕ ਸਰੋਤ ਨੇ, ਸਾਡੇ ਕੋਲ ਹੈਲਪ ਕਰਦੇ ਨੇ, Punjab ਨੂੰ ਖੇਤੀ ਦੇ ਮਾਮਲੇ 'ਚ ਨੰਬਰ ਵਨ ਰੱਖਣ 'ਚ ਹੈਲਪ ਕਰਦੇ ਨੇ। ਸੋ ਇਹੋ ਜਿਹਾ ਮਤਾ ਪਾਉਣਾ ਗਲਤ ਹੈ। ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਪਿੰਡ ਦੀ ਪੰਚਾਇਤ ਹੈ ਇਹ 'ਤੇ ਮੁੜ ਵਿਚਾਰ ਕਰੇਗੀ।
ਜੋਸ਼ੀ, ਅ, ਮਤਾ ਪਾਇਆ ਗਿਆ ਮੁੱਦੋ ਸੰਗਤੀਆ ਦੀ ਅ, ਜਿਹੜੀ ਪੰਚਾਇਤ ਆ, ਉਹਨਾਂ ਨੇ ਇੱਕ ਕਿ ਪ੍ਰਵਾਸੀ ਇੱਥੇ ਨਹੀਂ ਰਹਿਣਗੇ, ਕੋਈ ਹੈਗਾ ਤਾਂ ਉਹਨਾਂ ਦਾ ਆਧਾਰ ਕਾਰਡ ਨਹੀਂ ਬਣੂਗਾ, ਵੋਟਰ ਕਾਰਡ ਨਹੀਂ ਬਣੂਗਾ ਤੇ ਜਿਹੜੇ ਹੈਗੇ ਉਹਨਾਂ ਨੂੰ ਬਾਹਰ ਜਾਣ ਵਾਸਤੇ ਸਮਾਂ ਦੇ ਦਿੱਤਾ ਗਿਆ।
ਮੁੱਦੋ ਸੰਗਤੀਆਂ ਪਿੰਡ ਵਾਸੀਆਂ ਦੀ ਜਾਂ ਜਿਹੜੇ ਉੱਥੇ ਪੁਰਾਣੇ ਵਸਨੀਕ ਹੈ ਪਿੰਡ ਦੇ, ਉਹਨਾਂ ਦੀ ਕੋਈ ਮਜਬੂਰੀ ਹੋਣੀ ਹੈ ਜਿਹੜਾ ਉਹਨਾਂ ਨੇ ਇਹੋ ਜਿਹਾ ਮਤਾ ਪਾਇਆ ਕਿ ਪ੍ਰਵਾਸੀਆਂ ਦੇ ਨਾ ਆਧਾਰ ਕਾਰਡ ਬਣਨਗੇ, ਨਾ ਉਹਨਾਂ ਨੂੰ ਉੱਥੇ ਵੋਟਰ ਕਾਰਡ ਬਣਨਗੇ, ਨਾ ਉਹਨਾਂ ਨੂੰ ਕੋਈ ਜ਼ਮੀਨ ਵੇਚੇਗਾ। ਇਹੋ ਜਿਹੀ ਕੋਈ ਮਜਬੂਰੀ ਹੋਣੀ ਹੈ। ਪਰ ਮੈਂ ਉਸ ਪਿੰਡ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ, ਇਹ Punjab ਹੈ, ਗੁਰੂ ਮਹਾਰਾਜ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਤਾਂ ਸਰਬ ਸਾਂਝੀ ਵਾਰਤਾ ਦੀ ਗੱਲ ਕੀਤੀ ਗਈ ਹੈ। ਇਹ ਉਹਦੇ ਉਲਟ ਜਾਂਦੀ ਹੈ ਗੱਲ। ਇੱਕ ਦੂਸਰਾ, ਜੇ ਆਪ ਜੀ ਦੀ ਗੱਲ ਨੂੰ ਅਸੀਂ ਲਾਗੂ ਕਰ ਲਈਏ ਤੇ ਜਿਹੜੇ ਪੰਜਾਬੀ ਸਾਡੇ ਵੀਰ ਦੇਸ਼ ਦੇ ਬਾਕੀ ਕੋਨੇ ਜਾ ਕੇ ਬਸੇ ਹੋਏ ਹੈ, ਦੇਸ਼ ਦੇ ਅੰਦਰ ਅਲੱਗ-ਅਲੱਗ ਸ਼ਹਿਰਾਂ ਪਿੰਡਾਂ 'ਚ ਬਸੇ ਹੋਏ ਹੈ, ਤੇ ਉੱਥੇ ਦੇ ਲੋਕ ਵੀ ਜਿਹੜੇ ਹੈਗੇ ਨੇ ਮਤਾ ਪਾ ਦੇਣ ਕਿ ਅਸੀਂ ਇਹਨਾਂ ਨੂੰ ਇੱਥੇ ਕੋਈ ਆਧਾਰ ਕਾਰਡ, ਵੋਟਰ ਕਾਰਡ ਜਾਂ ਜ਼ਮੀਨ ਨਹੀਂ ਲੈਣ ਦੇਣੀ। ਤੁਸੀਂ ਹੋਰ ਚੰਗੀ ਤਰ੍ਹਾਂ ਧਿਆਨ ਨਾਲ ਸਮਝੋ, ਕੈਨੇਡਾ ਦੇ ਅੰਦਰ ਬਹੁਤ ਸਾਰੇ ਸਾਡੇ ਪੰਜਾਬੀ ਵੀਰ ਜਾ ਕੇ ਰਹਿੰਦੇ ਨੇ। ਕੈਨੇਡਾ ਦੇ ਅੰਦਰ ਕਈ ਸਾਰੇ ਸ਼ਹਿਰ ਨੇ ਜਿੱਥੇ ਹੁਣ ਪੰਜਾਬੀ ਸਾਈਨ ਬੋਰਡ ਲੱਗਦੇ, ਲੱਗਦਾ ਸੀ Punjab ਦਾ ਹਿੱਸਾ ਹੋ ਗਏ ਨੇ ਉਹ ਸਾਰੇ, ਠੀਕ ਹੈ। ਹੁਣ ਉਹ ਉੱਥੇ ਜਿਹੜਾ ਕੈਨੇਡਾ ਦੇ ਅੰਦਰ ਵੀ ਜੇ ਉਹ ਕਹਿ ਦੇਣ ਕਿ ਜੀ ਅਸੀਂ ਤੁਹਾਨੂੰ ਸਿਟੀਜ਼ਨਸ਼ਿਪ ਨਹੀਂ ਦਿੰਦੇ, ਤੁਹਾਨੂੰ ਉਹ ਨਹੀਂ ਦਿੰਦੇ, ਕਿਹੋ ਜਿਹਾ ਸਾਨੂੰ ਲੱਗੇਗਾ? ਜ਼ਰੂਰਤ ਦੇ ਮੁਤਾਬਿਕ ਲੋਕ ਆਉਂਦੇ ਨੇ, ਜ਼ਰੂਰਤ ਦੇ ਮੁਤਾਬਿਕ ਲੋਕ ਉੱਥੇ ਰਹਿੰਦੇ ਨੇ। ਕੈਨੇਡਾ ਦੇ ਅੰਦਰ ਨੌਕਰੀਆਂ ਦੀ ਜ਼ਰੂਰਤ ਹੈਗੀ ਹੈ, ਲੋਕਾਂ ਦੀ ਜ਼ਰੂਰਤ ਹੈ ਤੇ ਲੋਕ ਉੱਥੇ ਜਾ ਰਹੇ ਨੇ। ਪੰਜਾਬੀ ਨੌਕਰੀ ਦੀ ਜ਼ਰੂਰਤ ਹੈ, ਪੰਜਾਬੀ ਉੱਥੇ ਜਾ ਰਹੇ ਨੇ। ਇਸ ਤਰ੍ਹਾਂ ਹੀ ਇਹ ਜਿਹੜੇ ਪ੍ਰਵਾਸੀ ਸਾਡੇ ਆਉਂਦੇ ਨੇ, Punjab ਦੀ ਆਰਥਿਕਤਾ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਪਾਉਂਦੇ ਨੇ, ਸਾਡੀ ਖੇਤੀ ਨੂੰ ਜਿਹੜੀ ਪ੍ਰਫੁੱਲਿਤ ਹੋ ਰਹੀ ਹੈ ਇਹਨੂੰ ਪ੍ਰਫੁੱਲਿਤ ਕਰਨ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਪਾਉਂਦੇ ਨੇ। ਸਾਡੇ ਪਿੰਡ 'ਚ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਕੋਲ ਜ਼ਮੀਨਾਂ ਬਹੁਤ ਨੇ, ਪਰ ਉਹ ਬਜ਼ੁਰਗ ਘਰੇ ਰਹੇ, ਮਾਤਾ ਜਾਂ ਉਸ ਬੱਚੇ ਦੇ ਪਿਓ ਬਜ਼ੁਰਗ ਰਹਿੰਦੇ ਨੇ। ਹੁਣ ਉਹ ਬਜ਼ੁਰਗ ਉੱਥੇ ਰਹਿੰਦੇ ਨੇ, ਖੇਤੀ ਆਪ ਕਰ ਨਹੀਂ ਸਕਦੇ, ਖੇਤੀ ਦਾ ਸਹਾਰਾ ਇਹ ਜਿਹੜੇ ਪ੍ਰਵਾਸੀ ਲੋਕ ਇਹ ਬਣਦੇ ਨੇ। ਅਤੇ ਮੈਨੂੰ ਲੱਗਦਾ ਕਿ ਆਰਥਿਕਤਾ ਦਾ ਵੀ ਸਾਡੀ ਬਹੁਤ ਵੱਡਾ ਇੱਕ ਸਰੋਤ ਨੇ, ਸਾਡੇ ਕੋਲ ਹੈਲਪ ਕਰਦੇ ਨੇ, Punjab ਨੂੰ ਖੇਤੀ ਦੇ ਮਾਮਲੇ 'ਚ ਨੰਬਰ ਵਨ ਰੱਖਣ 'ਚ ਹੈਲਪ ਕਰਦੇ ਨੇ। ਸੋ ਇਹੋ ਜਿਹਾ ਮਤਾ ਪਾਉਣਾ ਗਲਤ ਹੈ। ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਪਿੰਡ ਦੀ ਪੰਚਾਇਤ ਹੈ ਇਹ 'ਤੇ ਮੁੜ ਵਿਚਾਰ ਕਰੇਗੀ।